ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਆਪਾਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦੀ ਹਾਂ ਕਿ ਅੱਜ ਸਭ ਨੂੰ ਭਲੀ ਭਾਂਤ ਪਤਾ ਹੈ ਕਿ ਅੱਜ ਤੀਹ ਮਈ ਹੈ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦਾਂ ਦੇ ਸਰਤਾਜ ਅੱਜ ਤੱਤੀ ਤਵੀ ਤੇ ਬੈਠ ਕੇ ਸ਼ਹਾਦਤ ਦਿੱਤੀ। ਤੇ ਅੱਜ ਹਰ ਇੱਕ ਜਗ੍ਹਾ ਤੇ, ਹਰ ਗੁਰੂ ਘਰ 'ਚ, ਹਰ ਮੋੜ ਤੇ ਠੰਡੇ ਮਿੱਠੇ ਪਾਣੀ ਦੀਆਂ ਛਬੀਲਾਂ ਲੱਗੀਆਂ ਹੋਈਆਂ ਨੇ। ਤੇ ਮੈਂ ਇਹ ਛਬੀਲ ਲੱਗਣ ਦਾ ਕਾਰਨ ਮੈਂ ਉਸ ਦਿਨ ਵੀਡੀਓ ਪਾਤੀ ਸੀ ਵੀ ਛਬੀਲਾਂ ਕਿਉਂ ਲੱਗਦੀਆਂ ਨੇ ਤੇ ਕਾਸ ਤੋਂ ਲਾਈਆਂ ਜਾਂਦੀਆਂ ਨੇ ਠੰਡੇ ਮਿੱਠੇ ਪਾਣੀ ਦੀਆਂ ਛਬੀਲਾਂ। ਤੇ ਇਹ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀ ਵੀ ਕਿਵੇਂ ਵੀਡੀਓ ਦੇ ਵਿੱਚ। ਜਿਹੜੇ ਮੇਰੇ ਭੈਣ ਭਰਾਵਾਂ ਨੇ ਵੀਡੀਓ ਨਹੀਂ ਦੇਖੀ, ਉਹ ਜ਼ਰੂਰ ਦੇਖ ਲੈਣ ਦੇਖ ਲੈਣ ਵੀਡੀਓ। ਹਾਂਜੀ, ਉਹਨਾਂ ਦੀ ਸ਼ਹਾਦਤ ਨੂੰ ਕੋਟੀ ਕੋਟਾਨ ਪ੍ਰਣਾਮ। ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਆਪਾਂ ਉਹਨਾਂ ਨੂੰ ਪ੍ਰਣਾਮ, ਸ਼ਹੀਦਾਂ ਨੂੰ, ਜਿਨ੍ਹਾਂ ਨੇ ਆਪਣੀ ਖਾਤਰ ਇੱਕ ਸ਼ਹਾਦਤ ਦਿੱਤੀ। ਸ਼ਹੀਦਾਂ ਦੇ ਸਰਤਾਜ, ਪਹਿਲੇ ਸ਼ਹੀਦ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਤੱਤੀ ਰੇਤ ਸੀਸ 'ਚ ਪਵਾਈ, ਤੱਤੀ ਤਵੀ ਤੇ ਬੈਠੇ, ਉਬਲਦੀ ਦੇਗ ਵਿੱਚ ਬਿਠਾਇਆ ਗਿਆ ਮਹਾਰਾਜ ਨੂੰ। ਤੇ ਆਖਰੀ ਤਸੀਹਾ ਸੀ ਗੁਰੂ ਮਹਾਰਾਜ ਜੀ ਦਾ ਕਿ ਇਹਨਾਂ ਨੂੰ ਗਊ ਦੀ ਖੱਲ ਵਿੱਚ ਲਪੇਟਿਆ ਜਾਵੇ। ਜਿਸ ਤਰ੍ਹਾਂ ਗਊ ਦੀ ਖੱਲ ਸੁੰਗੜੇਗੀ, ਉਸ ਤਰ੍ਹਾਂ ਹੀ ਇਹ ਆਪਣਾ, ਇਹਨਾਂ ਦੀ ਜਾਨ ਔਖੀ ਹੋਊਗੀ ਤੇ ਇਹ ਆਪਣਾ ਧਰਮ ਮੰਨਣਗੇ। ਤਾਂ ਗੁਰੂ ਸਾਹਿਬ ਨੂੰ ਇਹ ਸਾਰੀ ਗੱਲ ਦਾ ਪਤਾ ਸੀ, ਅਕਾਲ ਪੁਰਖ ਦਾ ਦਾ ਰੂਪ ਸੀ, ਤੁਹਾਨੂੰ ਪਤਾ ਹੀ ਹੈ। ਉਹਨਾਂ ਨੂੰ ਸਾਰੀ ਗੱਲ ਦਾ ਪਤਾ ਸੀ ਵੀ ਇਹ ਚੰਦੂ ਕੀ ਚਾਹੁੰਦਾ। ਤਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਗੁਰੂ ਮਹਾਰਾਜ ਨੂੰ ਪੁੱਛਿਆ ਗਿਆ ਕਿ ਤੁਹਾਡੀ ਆਖਰੀ ਇੱਛਾ ਕੀ ਹੈ, ਤੇ ਆਖਰੀ ਇੱਛਾ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਿ ਅਸੀਂ ਰਾਵੀ ਦੇ ਵਿੱਚ ਇਸ਼ਨਾਨ ਕਰਨਾ ਹੈ। ਖਾਲਸਾ ਜੀ, ਤੇ ਉਹ ਇਸ ਗੱਲ ਤੋਂ ਉਦੋਂ ਵੀ ਖੁਸ਼ ਹੋਇਆ ਚੰਦੂ ਕਿ ਗੁਰੂ ਸਾਹਿਬ ਰਾਵੀ ਦੇ ਵਿੱਚ ਇਸ਼ਨਾਨ ਕਰਨਗੇ। ਇੰਨੇ ਵੱਡੇ ਵੱਡੇ ਛਾਲੇ ਬਣੇ ਹੋਏ ਆ ਸਰੀਰ ਤੇ, ਜਿਹੜੀਆਂ ਪਿੰਜਣੀਆਂ ਦੀਆਂ ਹੱਡੀਆਂ ਸੀ, ਮਾਸ ਸੜ ਚੁੱਕਿਆ ਸੀ ਤੇ ਹੱਡੀਆਂ ਦਿਸਣ ਲੱਗ ਗਈਆਂ ਸੀ। ਤੇ ਮੈਂ ਇਤਿਹਾਸ ਮੈਥੋਂ ਪੜ੍ਹ ਨਹੀਂ ਹੁੰਦਾ, ਕਿਉਂਕਿ ਇਤਿਹਾਸ ਜਦੋਂ ਪੜ੍ਹਦੇ ਆ ਤੇ ਮਨ ਬਹੁਤ ਭਾਵੁਕ ਹੋ ਜਾਂਦਾ। ਬਹੁਤ ਹੀ ਤਸੀਹੇ ਦੇ ਕੇ ਗੁਰੂ ਸਾਹਿਬ ਜੀ ਨੂੰ ਸ਼ਹਾਦਤ ਕੀ, ਸ਼ਹੀਦੀ ਕੀਤਾ, ਸ਼ਹੀਦ ਕੀਤਾ ਗਿਆ। ਗੁਰੂ ਸਾਹਿਬ ਜੀ ਨੇ ਬਹੁਤ ਤਸੀਹੇ ਝੱਲੇ। ਤੇ ਉੱਥੇ ਉਸ ਤੋਂ ਬਾਅਦ ਜਦੋਂ ਗੁਰੂ ਸਾਹਿਬ ਜੀ ਨੂੰ ਇਹ ਪੁੱਛਿਆ ਗਿਆ ਕਿ ਤੁਹਾਡੀ ਆਖਰੀ ਇੱਛਾ ਕੀ ਹੈ, ਗੁਰੂ ਸਾਹਿਬ ਨੇ ਕਿਹਾ ਕਿ ਅਸੀਂ ਰਾਵੀ ਦੇ ਵਿੱਚ ਇਸ਼ਨਾਨ ਕਰਨਾ।
ਤੇ ਚੰਦੂ ਪਾਪੀ ਕਹਿਣ ਲੱਗਿਆ ਕਿ ਇਹਨੂੰ ਰਾਵੀ ਦੇ ਵਿੱਚ ਇਸ਼ਨਾਨ ਜ਼ਰੂਰ ਕਰਾਇਆ ਜਾਵੇ, ਤੇ ਵੀ ਜਦੋਂ ਕਿ ਇਹ ਰਾਵੀ ਦੇ ਵਿੱਚ ਇਸ਼ਨਾਨ ਕਰਨਗੇ ਤੇ ਜਿਹੜੇ ਛਾਲੇ ਵੱਡੇ ਵੱਡੇ ਹੋਏ ਆ ਗੁਰੂ ਸਾਹਿਬ ਦੇ, ਤੇ ਉਹ ਪਾਣੀ ਜਦੋਂ ਲੱਗੂਗਾ ਤਸੀਹੇ ਹੋਰ ਹੋਣਗੇ ਤੇ ਆਪਣੇ ਆਪ ਆਪਣੇ ਧਰਮ ਦੀ ਮੰਨਣਗੇ ਆਪਣੇ। ਤਾਂ ਗੁਰੂ ਸਾਹਿਬ ਜੀ ਤਾਂ ਫਿਰ ਜਦੋਂ ਰਾਵੀ ਦੇ ਵਿੱਚ ਮਹਾਰਾਜ ਨੇ ਚੁੰਬੀ ਲਾਈ ਤੇ ਅੱਜ ਤੱਕ ਬਾਹਰ ਨਹੀਂ ਆਏ। ਉਹਨਾਂ ਦੀ ਸ਼ਹਾਦਤ ਨੂੰ ਮਨਾਇਆ ਜਾਂਦਾ ਹੈ ਤੇ ਉਹ ਸ਼ਹਾਦਤ ਨੂੰ ਕੋਟੀ ਕੋਟਾਨ ਪ੍ਰਣਾਮ, ਕਿਉਂਕਿ ਉਹ ਸ਼ਹੀਦਾਂ ਦੇ ਪਹਿਲੇ ਸ਼ਹੀਦ ਹੋਏ ਨੇ, ਉਸ ਤੋਂ ਬਾਅਦ ਸ਼ਹੀਦੀਆਂ ਹੋਈਆਂ ਨੇ। ਤੇ ਉੱਥੋਂ ਗੁਰੂ ਸਾਹਿਬ ਨੂੰ ਜਹਾਂਗੀਰ ਜਦੋਂ ਮਿਲਣ ਆਇਆ ਸੀ ਤੇ ਉਹਨੇ ਨੇ ਕਿਹਾ ਸੀ ਕਿ ਗੁਰੂ ਸਾਹਿਬ ਨੂੰ ਕਹਿੰਦੇ, ਗੁਰੂ ਮਹਾਰਾਜ ਜੀ, ਤੁਸੀਂ ਆਪ ਰੱਬ ਦਾ ਰੂਪ ਹੋ, ਬ੍ਰਹਮ ਗਿਆਨੀ ਹੋ, ਗੁਰੂ ਦਾ ਗੁਰੂ ਦੇ ਰੂਪ ਹੋ, ਅਕਾਲ ਪੁਰਖ ਦਾ ਰੂਪ ਹੋ, ਇੰਨੇ ਕਿਵੇਂ ਤਸੀਹੇ ਝੱਲੀ ਜਾਂਦੇ ਹੋ? ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਸੀਗਾ, ਨਹੀਂ, ਅਸੀਂ ਇਹ ਕਿਉਂਕਿ ਗੁਰੂਆਂ ਨੇ ਅੱਜ ਤੱਕ ਸ਼ਕਤੀ ਨਹੀਂ ਵਿਖਾਈ। ਜਿਵੇਂ ਕਿ ਹੁਣ ਮਹਾਰਾਜ ਕੁਛ ਵੀ ਕਰ ਸਕਦੇ ਸੀ, ਤੱਤੀ ਤਵੀ ਤੇ ਬੈਠੇ ਸੀ, ਤਾਂ ਇਹ ਤਾਂ ਨਹੀਂ ਹੋ ਸਕਦਾ ਸੀ ਤੱਤੀ ਤਵੀ ਤੇ ਬੈਠ ਕੇ ਤਸੀਹੇ ਝੱਲ ਕੇ ਸ਼ਹਾਦਤ ਦਿੱਤੀ ਆ, ਤੇ ਜੇ ਉਹ ਚਾਹੁੰਦੇ ਤਾਂ ਕੁਛ ਵੀ ਨਹੀਂ ਹੁੰਦਾ ਸੀ। ਹੁਣ ਜੇ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਚਾਹੁੰਦੇ ਤਾਂ ਕੀ ਬੱਚੇ ਸ਼ਹੀਦ ਨਹੀਂ ਸੀ ਹੁੰਦੇ? ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਚਾਹੁੰਦੇ ਚਾਰੇ ਸਾਹਿਬਜ਼ਾਦੇ ਸ਼ਹੀਦ ਨਹੀਂ ਸੀ ਹੁੰਦੇ? ਤੇ ਕਿਉਂਕਿ ਗੁਰੂ ਸਾਹਿਬ ਨੇ, ਜੇ ਗੁਰੂ ਸਾਹਿਬ ਚਾਹੁੰਦੇ ਤਾਂ ਇਹ ਦਸ ਹਜ਼ਾਰ ਦਸ ਲੱਖ ਫੌਜ ਦੇ ਘੇਰੇ ਦੇ ਵਿੱਚ ਬਾਬਾ ਅਜੀਤ ਸਿੰਘ ਸ਼ਹੀਦ ਨਾ ਹੁੰਦੇ ਕਦੇ। ਤਾਂ ਗੁਰੂ ਸਾਹਿਬ ਇਹ ਇਹ ਆਪਣੀਆਂ ਸ਼ਕਤੀਆਂ ਨਹੀਂ ਸੀ ਦਿਖਾਉਣੀਆਂ ਚਾਹੁੰਦੇ, ਕਿਉਂਕਿ ਅਕਾਲ ਪੁਰਖ ਤੋਂ ਹੁਕਮ ਨਹੀਂ ਸੀ ਇਹਨਾਂ ਨੂੰ। ਤੇ ਗੁਰੂ ਸਾਹਿਬ ਚਾਹੁੰਦੇ ਤਾਂ ਇੱਕ ਤੀਰ ਨਾਲ ਸਾਰੇ ਸਾਰਿਆਂ ਨੂੰ ਬੰਨ੍ਹ ਦਿੰਦੇ, ਪਰ ਅਕਾਲ ਪੁਰਖ ਦਾ ਹੁਕਮ ਹੋਇਆ ਸੀ ਵੀ ਉਹਨਾਂ ਨੇ ਇੱਕ ਤੀਰ ਹੀ ਚਲਾਇਆ ਸੀ। ਤੇ ਭਾਈ ਦਇਆ ਸਿੰਘ ਨੇ ਵੀ ਉਦੋਂ ਕਿਹਾ ਸੀਗਾ ਕਿ ਗੁਰੂ ਸਾਹਿਬ ਜੀ, ਜੇ ਇਸ ਤਰ੍ਹਾਂ ਦੇ ਇੱਕ ਦੋ ਤੀਰ ਹੋਰ ਚੱਲ ਜਾਣ ਤਾਂ ਵੇਹਲ ਹੋ ਜੂਗੀ। ਮਹਾਰਾਜ ਕਹਿੰਦੇ, ਨਹੀਂ ਦਇਆ ਸਿੰਘ, ਸਾਨੂੰ ਹੁਕਮ ਹੀ ਇੱਕ ਤੀਰ ਦਾ ਹੋਇਆ ਸੀ, ਅਸੀਂ ਇੱਕ ਤੀਰ ਚਲਾ ਕੇ ਤੇ ਗੁਰੂ ਮਹਾਰਾਜ ਨੇ ਦਸ ਹਜ਼ਾਰ ਫੌਜ ਬੰਨ੍ਹਤੀ ਸੀ, ਵੱਡੇ ਵੱਡੇ ਸੂਰਮੇ ਸਿੱਟ ਤੇ ਸੀਗੇ। ਤਾਂ ਇਸ ਕਰਕੇ ਗੁਰੂ ਸਾਹਿਬਾਨਾਂ ਨੂੰ ਵੀ ਮਹਾਰਾਜ ਦਾ ਹੁਕਮ ਹੁੰਦਾ ਤਾਂ ਆਪਣੀ ਸ਼ਕਤੀ ਦਿਖਾ ਸਕਦੇ, ਪਰ ਇਹ ਸ਼ਕਤੀ ਨਹੀਂ ਦਿਖਾਉਂਦੇ ਹੁੰਦੇ ਆਪਦੀ, ਕਿਉਂਕਿ ਇਹ ਕੋਈ ਸਾਧੂ ਫਕੀਰ ਨਹੀਂ ਹੈਗੇ ਗੇ, ਕੋਈ ਮਤਲਬ ਕੋਈ ਜਿਵੇਂ ਹੁਣ ਜਾਦੂਗਰ ਹੁੰਦੇ ਆ ਤੇ ਆਪਣਾ ਆਪਣਾ ਜਾਦੂ ਦਿਖਾ ਦਿੰਦੇ ਆ, ਪਰ ਆਪਣੇ ਗੁਰੂ ਸਾਹਿਬਾਨਾਂ ਨੇ ਇਹ ਨਹੀਂ ਦੱਸਿਆ। ਇਹਨਾਂ ਨੇ ਕਿਹਾ ਕਿ ਇਹ ਜਿਹੜੀ ਸਿੱਖੀ ਹੈ ਇਹ ਖੰਡੇ ਨਾਲੋਂ ਤਿੱਖੀ ਹੈ, ਇਹਨੂੰ ਨਿਭਾਉਣਾ ਚਾਹੀਦਾ। ਸਿੱਖੀ ਤਿੱਖੀ ਹੈ ਖੰਡੇ ਦੀ ਧਾਰ ਨਾਲੋਂ ਤੇ ਔਖੀ ਹੈ ਕਮਾਉਣੀ ਪਿਆਰਿਆ, ਔਖੀ ਬਹੁਤ ਔਖੀ ਹੈ ਸਿੱਖੀ ਕਮਾਉਣੀ। ਆਪਣੇ ਗੁਰੂ ਸਾਹਿਬ ਆਪਣੇ ਲਈ ਸਿੱਖੀ ਕਮਾ ਗਏ ਤੇ ਆਪਾਂ ਨੂੰ ਸਿੱਖੀ ਜੋਗਰਾ ਕਰ ਗਏ। ਅੱਜ ਆਪਾਂ ਬੈਠੇ ਹਾਂ ਤਾਂ ਉਹਨਾਂ ਦੀ ਬਦੌਲਤ ਆ। ਤੇ ਉਹਨਾਂ ਨੇ ਤੱਤੀ ਤਵੀ ਤੇ ਬੈਠ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਪਹਿਲੇ ਪਾਤਸ਼ਾਹ, ਪੰਜਵੇਂ ਪਾਤਸ਼ਾਹ ਪਹਿਲੀ ਸ਼ਹੀਦੀ ਦੇ ਕੇ, ਅਨੋਖੀ ਸ਼ਹਾਦਤ ਦੇ ਕੇ ਤਾਂ ਅੱਜ ਆਪਾਂ ਨੂੰ ਇੱਥੋਂ ਜੋਗਰੇ ਕੀਤਾ। ਉਸ ਤੋਂ ਬਾਅਦ ਗੁਰੂ ਅਰਜਨ ਗੁਰੂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ, ਉਹਨਾਂ ਨੇ ਸ਼ਹਾਦਤ ਦਿੱਤੀ। ਕਿਹਦੀ ਖਾਤਰ ਦਿੱਤੀ? ਇੱਕ ਜਨੇਊ ਦੀ ਖਾਤਰ ਦਿੱਤੀ। ਉਹ ਵੀ ਤਾਂ ਆਪਣੇ ਧਰਮ ਦੀ ਖਾਤਰ ਹੀ ਦਿੱਤੀ ਹੈ ਨਾ। ਤਾਂ ਪਰ ਆਪਾਂ ਅੱਜ ਦਾ ਆਪਾਂ ਕੋਈ ਵੀ ਇਸ ਗੱਲ ਤੇ ਅੱਜ ਦਾ ਦਿਨ ਮੈਂ ਇਹ ਗੱਲ ਕਹਿੰਦੀ ਹਾਂ, ਜਿੰਨਾ ਅੱਜ ਸੋਸ਼ਲ ਮੀਡੀਆ ਤੇ ਗੁਰੂ ਸਾਹਿਬ ਨੂੰ ਪਿਆਰ ਮਿਲ ਰਿਹਾ, ਠੀਕ ਹੈ, ਪੋਸਟਾਂ ਤੇ ਪੋਸਟਾਂ ਪਾਈਆਂ ਜਾ ਰਹੀਆਂ, ਪਰ ਗੱਲ ਤਾਂ ਵਿੱਚੋਂ ਅਸਲ ਇਹ ਹੈ ਕਿ ਜੇ ਸੱਚ ਦੇ ਵਿੱਚੋਂ ਗੁਰੂਆਂ ਦਾ ਸਤਿਕਾਰ ਕੀਤਾ ਜਾਵੇ, ਗੁਰੂਆਂ ਨੂੰ ਆਪਣੇ ਗੁਰੂਆਂ ਦੇ ਦਿੱਤੇ ਹੋਏ ਰਸਤੇ ਤੇ ਚੱਲਿਆ ਜਾਵੇ, ਗੁਰੂਆਂ ਦੇ ਪਾਏ ਹੋਏ ਪੂਰਨਿਆਂ ਤੇ ਚੱਲੀਏ, ਤਾਂ ਆਪਾਂ ਕਦੇ ਧੋਖਾ ਨਹੀਂ ਖਾਂਦੇ, ਕਦੇ ਵੀ ਡੋਲਦੇ ਨਹੀਂ ਹੈਗੇ। ਤੇ ਜੇ ਜਿੰਨਾ ਆਪਾਂ ਪਿਆਰ ਸੋਸ਼ਲ ਮੀਡੀਆ ਤੇ ਜਤਾਉਂਦੇ ਹਾਂ ਗੁਰੂਆਂ ਨੂੰ, ਓਨਾ ਆਪਾਂ ਰੀਅਲ ਅੰਦਰੋਂ ਆਪਣੇ ਹਿਰਦੇ ਦੇ ਵਿੱਚੋਂ ਵੀ ਆਪਾਂ ਗੁਰੂਆਂ ਨੂੰ ਓਨਾ ਪਿਆਰ ਕਰੀਏ। ਕਿਉਂਕਿ ਸੋਸ਼ਲ ਮੀਡੀਆ ਤੇ ਤਾਂ ਆਪਾਂ ਪੋਸਟ ਪਾ ਕੇ ਜਾਂ ਬਿਸਤਰੇ ਤੇ ਪਿਆ ਨੇ ਵੀ, ਬੈੱਡ ਤੇ ਪਿਆ ਨੇ ਵੀ ਪੋਸਟ ਸ਼ੇਅਰ ਕਰ ਦੇਣੀ ਹੁੰਦੀ ਹੈ। ਤੇ ਅਸਲ 'ਚ ਤਾਂ ਸਿੱਖੀ ਕਮਾਉਣੀ ਬਹੁਤ ਔਖੀ ਹੈ। ਸਿੱਖੀ ਕਮਾਈ ਹੈ ਤਾਂ ਆਪਣੇ ਗੁਰੂਆਂ ਨੇ ਕਮਾਈ ਆ, ਆਪਣੇ ਸਿੰਘਾਂ ਨੇ ਕਮਾਈ ਹੈ, ਸਿੰਘ ਬਾਬਾ ਦੀਪ ਸਿੰਘ ਵਰਗੇ ਸ਼ਹੀਦਾਂ ਨੇ ਕਮਾਈ ਹੈ ਸਿੱਖੀ। ਆਪਾਂ ਆਪਾਂ ਨਹੀਂ ਸਿੱਖੀ ਕਮਾ ਸਕਦੇ, ਕਿਉਂਕਿ ਆਪਾਂ ਤਾਂ ਸਿਰਫ ਸੋਸ਼ਲ ਮੀਡੀਆ ਤੇ ਇੱਕ ਸ਼ੋਸ਼ਣ ਕਰਨ ਵਾਲੇ ਆ ਕਿ ਅਸੀਂ ਗੁਰੂ ਨੂੰ ਪਿਆਰ ਕਰਦੇ ਹਾਂ। ਮੈਂ ਵੀ ਤਾਂ ਤੁਹਾਡੇ ਨਾਲ ਦੀ ਹਾਂ, ਮੈਂ ਵੀ ਸੋਸ਼ਲ ਮੀਡੀਆ ਤੇ ਪੋਸਟ ਪਾਉਣ ਲੱਗੀ ਹਾਂ, ਮੈਂ ਵੀ ਇੱਕ ਕਲਯੁਗੀ ਜੀਵ ਤੁਹਾਡੇ ਵਰਗਾ ਮੈਂ ਵੀ ਹਾਂ। ਪਰ ਨਹੀਂ, ਜਿੰਨਾ ਆਪਾਂ ਸੋਸ਼ਲ ਮੀਡੀਆ ਤੇ ਸੋਸ਼ਲ ਮੀਡੀਆ ਤੇ ਪਿਆਰ ਜਤਾਉਂਦੇ ਹਾਂ, ਤੇ ਜੇ ਆਪਾਂ ਆਪਣੇ ਗੁਰੂ ਨੂੰ ਅਸਲ ਵਿੱਚ ਓਨਾ ਪਿਆਰ ਕਰੀਏ, ਦਿਲ ਤੋਂ ਆਪਾਂ ਪਿਆਰ ਕਰੀਏ ਗੁਰੂ ਨੂੰ, ਤਾਂ ਗੁਰੂ ਆਪਣਾ ਹੋ ਜਾਂਦਾ ਤੇ ਆਪਾਂ ਕਦੇ ਤੱਕ ਧੋਖਾ ਨਹੀਂ ਖਾਂਦੇ। ਖਾਲਸਾ ਜੀ, ਮੈਂ ਹੁਣ ਅੱਜ ਇਸ ਗੱਲ ਕੇ ਵੀਡੀਓ ਪਾਈ ਹੈ ਕਿ ਆਪਾਂ ਸੋਸ਼ਲ ਮੀਡੀਆ ਜੋਗਰੇ ਨਾ ਰਹਿ ਜਾਈਏ, ਆਪਾਂ ਗੁਰੂ ਦੇ ਪਾਏ ਹੋਏ ਪੂਰਨਿਆਂ ਤੇ ਵੀ ਚੱਲੀਏ ਤੇ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਸ਼ਹਾਦਤ ਨੂੰ ਕੋਟੀ ਕੋਟਾਨ ਪ੍ਰਣਾਮ। ਮੇਰਾ ਸਿਰ ਝੁਕਦਾ ਉਹਨਾਂ ਅੱਗੇ, ਪਰ ਮੈਥੋਂ ਇਤਿਹਾਸ ਪੜ੍ਹ ਨਹੀਂ ਹੁੰਦਾ ਉਹਨਾਂ ਦਾ, ਕਿਉਂਕਿ ਪਹਿਲਾਂ ਮੈਂ ਇਤਿਹਾਸ ਉਹਨਾਂ ਦਾ ਜਦੋਂ ਵੀ ਪੜ੍ਹਦੀ ਹਾਂ ਮੇਰਾ ਮਨ ਭਾਵੁਕ ਹੋ ਜਾਂਦਾ। ਇਤਿਹਾਸ ਨੂੰ ਜਿੰਨਾ ਫਰੋਲੀਏ ਓਨਾ ਹੀ ਆਪਾਂ ਨੂੰ ਸਿੱਖਣ ਨੂੰ ਬਹੁਤ ਕੁਛ ਮਿਲਦਾ। ਆਪਾਂ ਆਪ ਵੀ ਪੜ੍ਹੀਏ ਅਤੇ ਬੱਚਿਆਂ ਨੂੰ ਵੀ ਪੜ੍ਹਾਈਏ ਵੀ ਇਤਿਹਾਸ ਪੜ੍ਹੋ, ਇਤਿਹਾਸ ਦੇ ਵਿੱਚ ਬਹੁਤ ਕੁਛ ਹੈ। ਠੀਕ ਹੈ ਜੀ, ਹੁਣ ਆਪਾਂ ਇੰਨੀਆਂ ਗੱਲਾਂ ਕਰਦੇ ਹੋਏ ਤੁਹਾਡੇ ਤੋਂ ਫਤਿਹ ਦੀ ਆਗਿਆ ਮੰਗਦੇ ਹਾਂ। ਦੇਸਾਂ ਵਿਦੇਸਾਂ ਵਿੱਚ ਵਸਦੇ ਹੋਏ ਮੇਰੇ ਭੈਣ ਭਰਾਵਾਂ ਫਤਿਹ ਪ੍ਰਵਾਨ ਕਰਨੀ ਤੇ ਸਾਰਿਆਂ ਨੇ ਰਲ ਮਿਲ ਕੇ ਇਹ ਇਤਿਹਾ ਆਪਣਾ ਦਿਨ ਮਨਾਉਣਾ, ਆਪਣੇ ਗੁਰੂਆਂ ਨੂੰ ਪ੍ਰਣਾਮ ਕਰਨਾ, ਸ਼ਹੀਦਾਂ ਨੂੰ ਪ੍ਰਣਾਮ ਕਰਨਾ। ਕੋਟੀ ਕੋਟਾਨ ਧੰਨ ਪ੍ਰਣਾਮ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।